ਇਹ ਮਜੀਠਾ ਬਲਾਕ ਹੈ ਜੀ, ਇੱਥੇ ਕੋਈ 90-100 ਪਿੰਡ ਦੇ ਕਾਗਜ਼ ਦਾਖਲ ਹੋਣੇ। ਮੇਰੇ ਆਉਣ ਤੋਂ ਪਹਿਲਾਂ ਮੈਂ ਇੱਥੇ ਵਿਖਾਈ ਸੀ ਕਿ ਕਿਵੇਂ ਲਾਈਨਾਂ ਲੱਗੀਆਂ ਨੇ ਔਰ ਧੀਆਂ ਭੈਣਾਂ ਦੀ ਕੋਈ ਵੱਖਰੀ ਲਾਈਨ ਨਹੀਂ, ਬੰਦਿਆਂ ਦੀ ਕੋਈ ਵੱਖਰੀ ਲਾਈਨ ਨਹੀਂ, ਇੱਕ ਦੂਜੇ ਨੂੰ ਧੱਕੇ ਪੈਣ ਦੇ। ਉਹ ਆਪ ਹੀ ਇੱਕ ਲੜਾਈ ਦਾ ਕਾਰਨ ਬਣ ਸਕਦਾ। ਤਿੰਨ ਚਾਰ ਬੰਦੇ ਬੇਹੋਸ਼ ਹੋਏ ਆ, ਉਹ ਉੱਥੇ ਖਿੜਕੀ ਟੁੱਟ ਗਈ। ਮੈਨੂੰ ਇਹ ਨਹੀਂ ਸਮਝ ਆ ਰਹੀ, ਇੱਥੇ ਤਾਂ ਸ਼ਾਇਦ ਬੱਸ ਸਟੈਂਡ 'ਚ ਇੰਨਾ ਰਸ਼ ਨਹੀਂ ਹੁੰਦਾ ਬੱਸ ਚੜ੍ਹਨ ਵੇਲੇ, ਜੋ ਹਾਲਾਤ ਇੱਥੇ ਕਾਗਜ਼ ਦਾਖਲ ਕਰਾਉਣ ਲਈ ਕਰਾਏ। ਜੇ ਕਾਗਜ਼ ਦਾਖਲ ਇਸ ਤਰੀਕੇ ਨਾਲ ਹੋਣੇ ਆ ਜਦੋਜਹਿਦ ਨਾਲ, ਤੇ ਅੰਦਰ ਕੀ ਹਾਲ ਹੋਣਾ? ਅੰਦਰ ਗੇੜਾ ਕੱਢ ਕੇ ਆਇਓ, 3-3, 4-4 ਫੁੱਟ ਦੀਆਂ ਗਲੀਆਂ ਨੇ ਔਰ 4-4 ਫੁੱਟ ਗਲੀਆਂ 'ਚ ਘੱਟੋ ਘੱਟ ਨਹੀਂ ਤੇ 1000 ਬੰਦਾ ਅੰਦਰ ਵਾੜਿਆ ਹੋਇਆ ਆ। ਮੇਰੇ ਰੌਲਾ ਪਾਉਣ ਕਰਕੇ ਹੁਣ ਇੱਥੇ ਲਾਈਨ ਖਤਮ ਕੀਤੀ ਹੈ, ਮਗਰ ਜਿਹੜੇ ਧੁੱਪੇ ਖਿਲਾਰੇ ਸੀ ਉਹ ਕੋਈ ਕੀ ਸਿਸਟਮ ਹੈ ਇੱਥੇ, ਪ੍ਰਬੰਧ ਕੀ ਹੈ? ਔਰ ਅੰਦਰ ਹਾਲਾਤ ਇਹ ਬਣੇ ਪਏ ਆ ਕਿ ਲੋਕਾਂ ਦੀਆਂ ਪੱਗਾਂ ਲੱਥਣ ਡੀਆਂ, ਬੇਹੋਸ਼ ਹੋਣ ਡਿਆ, ਕਿਉਂਕਿ ਇਹਨਾਂ ਦਾ ਪ੍ਰਬੰਧ ਹੀ ਨਹੀਂ। ਰੱਬ ਨਾ ਕਰੇ ਕੋਈ ਹੋਰ ਭੱਜ ਭੱਜਦੜ ਮਾਜੇ ਤੇ ਸ਼ਾਇਦ ਨਿਕਲਣ ਦਾ ਰਾਹ ਕੋਈ ਨਹੀਂ। ਐਡਾ ਫੇਲ ਪ੍ਰਬੰਧ, ਔਰ ਇਹ ਫੇਲ ਪ੍ਰਬੰਧ ਦਾ ਕਾਰਨ ਇਹ ਹੈ ਕਿ ਲੋਕਤੰਤਰ ਕਿਤੇ ਨਾ ਕਿਤੇ ਉਹਦਾ ਗਲਾ ਘੁੱਟਦੀ। ਨਹੀਂ ਤਾਂ ਇਲੈਕਸ਼ਨ ਹੋਣੀ ਆ 90 ਪਿੰਡ, 90 ਪਿੰਡ ਦਾ ਮਤਲਬ ਤੁਸੀਂ ਵੇਖ ਲਓ ਹਜ਼ਾਰਾਂ 'ਚ ਕਾਗਜ਼ ਦਾਖਲ ਹੋਣੇ ਇੱਥੇ। ਕੀ ਇਹ ਹੈ ਇੱਥੇ ਕੋਈ ਹਜ਼ਾਰਾਂ 'ਚ ਕਾਗਜ਼ ਦਾਖਲ ਕਰਾਉਣ ਦਾ? ਸਵੇਰੇ ਮੈਂ ਇੱਕ ਵੀਡੀਓ ਸ਼ੇਅਰ ਕੀਤੀ, ਖਿੜਕੀ ਦੇ ਵਿੱਚੋਂ ਬੰਦਿਆਂ ਨੂੰ ਵਾੜ ਰਹੇ ਸੀ ਜਿਹੜੇ ਰੂਲਿੰਗ ਪਾਰਟੀ ਦੇ, ਰੌਲਾ ਪਿਆ, ਹੁਣ ਬੰਦ ਕੀਤਾ ਜਾ ਕੇ। ਮਗਰ ਕੀ ਇਹ ਪਾਰਦਰਸ਼ੀ ਤਰੀਕੇ ਨਾਲ ਕਿਹੜੀ
ਹੋਈ ਹੈ? ਕਿਉਂ ਬੁਲਾਇਆ ਜਾ ਰਿਹਾ, ਕਿਉਂ ਵੱਖ ਵੱਖ ਕੀਤਾ?
ਤੁਸੀਂ ਐ ਕਰੋ, 10 ਮਿੰਟ ਧੁੱਪ 'ਚ ਖਲੋ ਜਾਓ, ਤੁਸੀਂ ਆਪ ਵੇਖ ਲਿਓ ਕਾਗਜ਼ ਕਿਹੜੇ ਦਾਖਲ ਕਰਾਉਂਗੇ। ਜ਼ੀਰੋ ਪ੍ਰਬੰਧ, ਫੇਲ ਪ੍ਰਬੰਧ, ਔਰ ਪ੍ਰਬੰਧ ਇਸ ਤਰੀਕੇ ਨਾਲ ਬਾਹਰ ਖਬਰ ਆਈ ਆ ਕਿਸੇ ਦੇ ਕਾਗਜ਼ ਲੈ ਕੇ ਕੋਈ ਭੱਜ ਗਿਆ, ਕਿਸੇ ਦੇ ਪੈਸੇ ਲੈ ਕੇ ਭੱਜ ਗਿਆ ਜਿਹੜੇ ਉਹਨੇ ਦੇਣੇ ਸੀ। ਹੁਣ ਗਰੀਬ ਬੰਦਾ ਜਿਹੜਾ ਐਸਸੀ ਸਰਪੰਚ ਖਲੋਤਾ ਹੈ, ਉਹਦਾ ਮਸਾ ਉਹਨੇ ਇੱਕ ਲੈ ਕੇ ਆਇਆ, ਜੇ ਉਹਦੇ ਪੈਸੇ ਲੈ ਕੇ ਭੱਜ ਗਏ, ਕਾਗਜ਼ ਲੈ ਕੇ ਭੱਜ ਗਏ, ਉਹਨੇ ਕਿਹੜਾ ਦਾਖਲ ਕਰਾਉਣਾ? ਟਾਈਮ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਰੱਖਣਾ ਚਾਹੀਦਾ ਸੀ। 2 ਤਰੀਕ ਨੂੰ ਛੁੱਟੀ, 3 ਤਰੀਕ ਨੂੰ ਛੁੱਟੀ, ਕਾਗਜ਼ ਦਾਖਲ ਹੋਏ। ਅਸਲ 'ਚ ਕਿੰਨੇ ਦਿਨ ਮਿਲੇ ਆ? 3 ਦਿਨ, 2 ਦਿਨ ਰਾਦਰ, 2 ਦਿਨਾਂ 'ਚ ਕਾਗਜ਼ ਦਾਖਲ ਹੋ ਸਕਦੇ। 13,500 ਪੰਚਾਇਤਾਂ ਦੇ 70-80 ਹਜ਼ਾਰ ਮੈਂਬਰ ਖਲੋਤਾ, 80 ਲੱਖ, ਲੱਖ ਤੋਂ ਵੀ ਵੱਧ ਬੰਦਾ ਮੈਂਬਰ ਖਲੋਤਾ, 1.5 ਕਰੋੜ ਵੋਟਾਂ ਪੈਣੀਆਂ। ਇਸ ਲਈ ਬਿਲਕੁਲ ਇਹ ਫ੍ਰੀ ਐਂਡ ਫੇਅਰ ਚੋਣ ਕਰਾਉਣ ਦਾ ਸਰਕਾਰ ਦਾ ਮਨ ਹੀ ਨਹੀਂ ਔਰ ਇਹ ਫੇਲੀਅਰ ਤੁਹਾਡੇ ਸਾਹਮਣੇ ਹੈ। ਤੁਸੀਂ ਜ਼ਰੂਰ, ਮੈਂ ਤਾਂ ਅੰਦਰ ਜਾ ਨਹੀਂ ਰਿਹਾ ਕਿਉਂਕਿ ਮੈਂ ਨਹੀਂ ਚਾਹੁੰਦਾ ਕੋਈ ਇਹ ਗੱਲ ਕਰੇ ਕਿ ਇਸ ਤਰ੍ਹਾਂ ਕਰਦੇ। ਤੁਸੀਂ ਅੰਦਰ ਐਜ਼ ਮੀਡੀਆ ਗੇੜਾ ਕੱਢ ਕੇ ਆਓ ਦੋ ਫਲੋਰਾਂ 'ਚ, ਤੁਹਾਨੂੰ ਹਾਲਾਤ ਆਪ ਦਿਸ ਜਾਣੇ ਕੀ ਬਣੇ।
ਫਿਰ 11 ਤੋਂ ਲੋਕਾਂ ਦਾ ਸਿਰ ਵੱਜ ਵੱਜ ਕੇ ਸ਼ੀਸ਼ੇ ਟੁੱਟ ਗਏ ਆ ਜੀ।
ਜਾ ਰਿਹਾ, ਐਨਓਸੀ ਲਈ ਚੁੱਕਿਆ ਜਾ ਰਿਹਾ, ਫਿਰ ਇਹ ਜਿਹੜਾ ਲੋਕਤੰਤਰ
ਅਸੀਂ 11 ਵਜੇ ਤੋਂ ਲੈ ਕੇ
ਆਹ ਗੱਲ ਸੁਣ ਲਿਓ, ਗੱਲ ਸੁਣ ਲਿਓ ਸਭ ਦੀ।
ਪਿੱਛੇ ਨਜ਼ਰ ਆ ਰਿਹਾ ਹੈ, ਇਹ ਸਰਪੰਚੀ ਚੋਣਾਂ ਦੇ ਮਾਇਨੇ ਕੀ ਹੈ ਜੀ?
ਇੱਕ ਮਿੰਟ ਜੀ, ਅਸੀਂ ਦੱਸ ਦਿੰਦੇ ਹਾਂ, ਪਿੰਡ ਦੀ ਡਿਵੈਲਪਮੈਂਟ ਕਰਾਉਣ ਵਾਸਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਂਦਾ ਜਾਂਦਾ, ਪਰ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ 4 ਘੰਟੇ ਸਿਰਫ ਪੇਪਰ ਦਾਖਲ ਕਰਨ ਦੇ ਮਿਲੇ ਆ, ਇਹ ਬਹੁਤ ਥੋੜੇ ਆ। ਇੰਨੇ ਸਮੇਂ ਤਾਂ ਦੇ ਹੀ ਨਹੀਂ ਸਕਦੇ। ਇਹ ਪਤਾ ਨਹੀਂ ਸਰਕਾਰ ਤੈਨੂੰ ਛੁੱਟੀ ਤੇ ਔਰ ਇੰਨੇ ਪੇਪਰ ਬਣਾਤੀ ਆ, ਫਾਈਲ ਏਡੀ ਤਗੜੀ ਆ, ਇੰਨੀ ਤੇ ਉਹ ਤੇ ਮੇਰੇ ਖਿਆਲ ਐਮਪੀ ਦੀ ਵੀ ਨਹੀਂ ਜਿੰਨੀ ਇਥੋਂ ਦੇ ਮੇਰੇ ਬਣ ਗਈ ਆ ਮੈਂਬਰਾਂ ਦੀ।
2 ਤਰੀਕ ਛੁੱਟੀ, 3 ਤਰੀਕ ਛੁੱਟੀ, ਅੱਜ ਦਾ ਦਿਨ।
ਬਹੁਤ ਹੀ ਮਾੜਾ ਪ੍ਰਬੰਧ ਕੀਤਾ। ਦੋ ਤਿੰਨ ਪੇਪਰ ਹੁੰਦੇ ਸੀ ਜਾਂ 20 ਕਲਾਸ ਆ ਵੀ ਲੋਕਾਂ ਕੋਲ ਭਰੇ ਹੀ ਨਾ ਜਾਣ, ਜਾਣ ਬੁੱਝ ਕੇ ਕੀਤਾ ਇਹ ਸਭ ਕੁਝ।
ਪਰ ਇਹ ਸਭ ਦੇ ਪਿੱਛੇ ਮਨਸ਼ਾ ਕੀ ਹੈ?
ਮਨਸ਼ਾ ਬੜੀ ਸਾਫ਼ ਹੈ ਜੀ।
29 ਪੇਪਰ ਆ।
ਚੁੱਲ੍ਹਾ ਟੈਕਸ ਦਾ ਮਨਸ਼ਾ ਇਹ ਹੈ ਕਿ ਜਿਹਦੇ ਮਰਜ਼ੀ ਕਾਗਜ਼ ਉਡਾ ਦਿਓ। ਐਨਓਸੀ ਦਾ ਮਨਸ਼ਾ ਇਹ ਹੈ ਕਿ ਜਿਹਦੇ ਮਰਜ਼ੀ ਕਾਗਜ਼ ਉਡਾ ਦਿਓ। ਫਿਰ ਐਡਾ ਆਡੰਬਰ ਰਚਣ ਦੀ ਲੋੜ ਕੀ ਸੀ?
ਫਿਰ ਇਸ ਪ੍ਰਕਿਰਿਆ ਦੇ ਕੀ ਮਾਇਨੇ?
ਅੱਗੇ ਤੁਸੀਂ 2 ਸਾਲ ਪੰਚਾਇਤਾਂ ਦੀ ਚੋਣਾਂ ਨਹੀਂ ਕਰਾਈਆਂ, ਸੀਐਮ ਹਾਊਸ ਬੈਠੇ ਫੈਸਲਾ ਸੁਣਾ ਦਿੰਦੇ। ਹਾਲ ਤਾਂ ਵੇਖ ਲਓ ਇੱਥੇ ਕੀ ਬਣਿਆ ਪਿਆ।
ਇੱਥੇ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੀਆਂ ਫਾਈਲਾਂ ਜਿਹੜੀਆਂ ਚੋਰ ਮੋਰੀ ਰਾਹੀਂ ਅੰਦਰ ਪਹੁੰਚ ਗਈਆਂ। ਇੱਥੇ ਸਿਰਫ ਮੰਨਦੇ ਆ ਤੇ ਅਕਾਲੀ ਕਾਂਗਰਸੀ ਮੰਨਦੇ ਆ, ਬਾਕੀ ਉਹ ਆਪਣੀਆਂ ਫਾਈਲਾਂ ਸਾਰੇ ਅੰਦਰ ਪਹੁੰਚਾ ਗਏ ਆ
ਉਹ ਪਾਣੀ ਮੰਗਣ ਦੇ ਉੱਪਰ
ਨਹੀਂ ਸਾਹਿਬ, ਜੀਰੇ ਗੋਲੀ ਚੱਲੀ ਅੱਜ ਭਿੱਖੀਵਿੰਡ, ਬਹੁਤ ਵੱਡਾ ਕਲੈਸ਼ ਹੋਇਆ, ਪਥਰਾਅ ਹੋਇਆ, ਜ਼ਖਮੀ ਹੋਏ ਕਾਫੀ ਬੰਦੇ।
ਚੋਰ ਮੋਰੀ ਰਾਹੀਂ।
ਇਸ ਸਭ ਦੇ ਪਿੱਛੇ ਕੀ ਕਾਰਨ ਹੈ?
ਨਹੀਂ, ਕਲੈਸ਼ ਹੋਣਾ ਕਿਵੇਂ ਨਹੀਂ ਜੀ? ਤੁਸੀਂ ਮੈਨੂੰ ਦੱਸੋ, ਇੱਥੇ ਦੋਵੇਂ ਦੋਵੇਂ ਧੜੇ ਆਏ ਆ, ਜਿਹੜਾ ਖਲੋਤਾ ਹੈ ਜਾਂ ਜਿਹੜਾ ਉਹਦੇ ਵਿਰੋਧ 'ਚ ਖਲੋਤਾ, ਦੋਵੇਂ ਇੱਥੇ ਤਾਂ ਪਹਿਲਾਂ ਦਰਵਾਜ਼ੇ 'ਚ ਹੀ ਛਿੱਤਰੋ ਛਿੱਤਰੀ ਕਰਾਉਣ ਡੇ ਇੱਕ ਦੂਜੇ ਨਾਲ। ਫਿਰ ਜੇ ਧੀਆਂ ਭੈਣਾਂ ਨਾਲ ਆਈਆਂ, ਕੋਈ ਬਦਸਲੂਕੀ ਹੋ ਜੇ ਤੇ ਤੁਸੀਂ ਰਿਜ਼ਲਟ ਵੇਖੋ ਕੀ ਨਿਕਲੂਗਾ ਇੱਥੇ। ਇਹ ਇੱਕ ਗਰਾਊਂਡ ਤਿਆਰ ਕੀਤਾ ਗਿਆ ਕਿ ਛਿੱਤਰੋ ਛਿੱਤਰੀ ਇੱਥੇ ਹੀ ਕੰਮ ਹੋ ਜੇ ਤੇ ਰੌਲੇ ਗੋਲੇ 'ਚ ਹੀ ਕੰਮ ਮੁੱਕ ਜੇ।
ਤੁਸੀਂ ਕੀ ਕਹਿੰਦੇ, ਸਰਪੰਚੀ ਇਲੈਕਸ਼ਨ ਕੈਂਸਲ ਹੋਣੇ ਚਾਹੀਦੇ?
ਨਹੀਂ ਹੋਣੇ ਚਾਹੀਦੇ, ਰੱਦ ਹੋਣੇ ਚਾਹੀਦੇ, ਬਾਈਕਾਟ ਕੀ
ਨਹੀਂ ਹੋਣੇ ਚਾਹੀਦੇ।
ਕੈਂਸਲ ਹੀ ਹੈ ਇੱਕ ਤਰੀਕੇ ਦੀ। ਇਹ 9 ਦੀ ਇਲੈਕਸ਼ਨ ਹੈ, ਹਲੇ ਤਾਂ ਕਾਗਜ਼ ਵੇਲੇ ਇਹਨਾਂ ਨੇ ਕਿਹੜੇ ਚੰਦ ਚਾੜਨੇ, ਹਲੇ ਉਹ ਖਲੋ ਕੇ ਵੇਖੋ। ਹਲੇ ਦਾਖਲ ਕਰਾਉਣ 'ਚ ਹੀ ਇੰਨਾ ਕੁਝ ਹੋ ਗਿਆ, ਮਤਲਬ ਲੋਕਾਂ ਦੀਆਂ ਜਾਨਾਂ ਕੱਢਤੀਆਂ। ਦਾਖਲ ਨਹੀਂ ਤਾਂ ਦਾਖਲ ਦਾ ਜਿਹੜਾ ਮਰਜ਼ੀ ਕਰਾਵੇ, ਖੁੱਲੀ ਜੀ ਪ੍ਰਕਿਰਿਆ ਹੋਵੇ, ਪਾਰਦਰਸ਼ਤਾ ਨਾਲ ਹੋਵੇ, ਲੋਕ ਆਰਾਮ ਨਾਲ ਆਉਣ, ਆਰਾਮ ਨਾਲ ਜਾਣ। ਆਫਟਰ ਆਲ ਸਰਕਾਰ
ਪਰ ਸੀਐਮ ਸਾਹਿਬ ਨੇ ਦਾਅਵਾ ਕੀਤਾ ਸੀ ਕਿ ਪੂਰੀ,
ਚਾਹੁੰਦੀ ਕੀ ਆ ਕਿ ਲੋਕ ਲੋਕਤੰਤਰ ਦਾ ਹਿੱਸਾ ਬਣਨ ਕਿ ਨਾ ਬਣਨ? ਜੇ ਚਾਹੁੰਦੇ ਬਣਨ, ਫਿਰ ਇੱਕ ਦਫ਼ਤਰ ਇੱਥੇ 1000 ਬੰਦੇ ਦਾਖਲ ਕਰਾਉਣ ਦਾ ਕੁਝ ਪ੍ਰਬੰਧ ਹੈ?
ਸੀਐਮ ਸਾਹਿਬ ਨੇ ਦਾਅਵਾ ਕੀਤਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣਗੇ, ਪੂਰੇ ਪਾਰਦਰਸ਼ੀ ਢੰਗ
ਓਏ
ਉਹ
ਨਾਲ ਕਰਾਏ ਜਾਣਗੇ।
ਸੀਐਮ ਸਾਹਿਬ ਨੂੰ
ਸੀਐਮ ਕਹਿੰਦਾ ਕੁਛ ਆ ਤੇ ਕਰਦਾ ਕੁਛ ਆ।
ਜਦੋਂ ਉਹ ਦਾਵਾ ਕਰਦਾ ਨਾ, ਇਹ ਵੇਖਿਆ ਕਰੋ ਉਹਦੇ ਖਾਦੀ ਪੀਤੀ ਹੈ ਕਿ ਨਹੀਂ। ਆ ਦੱਸੋ,
ਵਾਹਿਗੁਰੂ ਜੀ, ਅਸੀਂ ਅਬਦਾਲ ਪਿੰਡ ਤੋਂ ਸਰਦੂਲ ਸਿੰਘ ਦੇ ਘਰੋਂ
ਆ ਸੁਣ ਲਓ ਗੱਲ।
ਸਾਹਮਣੇ ਹੋ ਗਏ,
ਅਸੀਂ
ਭੈਣ ਜੀ
ਸਾਹਮਣੇ ਹੋ ਗਏ,
ਆਪਾਂ।
ਦੱਸੋ ਜਿਹੜਾ ਕੁਝ ਹੋਇਆ
ਹਾਂਜੀ।
ਕੀ ਕੀ ਹੋਇਆ ਭੈਣ ਜੀ, ਕੀ
ਅੰਦਰ, ਹਾਲਾਤ ਕੀ ਨੇ?
ਹਾਂਜੀ, ਬਹੁਤ ਬੁਰਾ ਹਾਲ ਤੇ ਸਾਡੇ ਬਹੁਤ ਧੱਕਾ ਹੋ ਰਿਹਾ ਸਾਡੇ ਨਾਲ, ਬਹੁਤ ਹੀ ਧੱਕਾ ਹੋ ਰਿਹਾ ਵਾ।
ਇਹਨਾਂ ਪੁੱਛੋ ਧੀਆਂ ਭੈਣਾਂ ਨੂੰ ਕਿਵੇਂ ਕੀ ਹਾਲਾਤ ਅੰਦਰ ਬਣਾਏ ਪਏ ਆ।
ਤੇ ਅਸੀਂ ਤੇ ਸਾਨੂੰ
ਆਹ ਹਾਲ ਵੇਖ ਲਓ ਉਹਨੇ
ਸਾਹਮਣੇ ਹੋ ਗਏ ਜੀ, ਸਾਹਮਣੇ ਹੋ ਗਏ ਜੀ।
ਮਜੀਠੀਆ ਸਾਹਿਬ ਜੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਗਾੜੀ ਇਹਨਾਂ ਨੂੰ ਲਿਆਉਣ।
ਅੰਦਰ ਦੱਸੋ ਭੈਣ ਜੀ, ਅੰਦਰ ਹਾਲਾਤ ਕੀ ਆ?
ਅੰਦਰ ਬਹੁਤ ਮਾੜੇ ਹਾਲਾਤ ਆ, ਬਹੁਤ ਹੀ ਬਹੁਤ।
ਬੋਲ ਕੇ ਦੱਸੋ ਕਿਵੇਂ
ਅਸੀਂ ਜਨਾਨੀਆਂ ਡਿੱਗ ਡਿੱਗ ਪੈਣ ਡੀਆਂ ਤੇ ਕਿਤੇ ਘਬਰਾਹਟ ਹੋ ਰਹੀ ਆ ਬਹੁਤ ਹੀ ਜ਼ਿਆਦੀ ਤੇ ਬਹੁਤ ਹੀ
ਆਹ ਹਾਲ ਵੇਖ ਲਓ।
ਤੁਸੀਂ ਮੀਡੀਆ ਦੇ ਇੱਕ ਬੰਦੇ ਉੱਤੇ ਜਾ ਕੇ ਤੇ
ਕੋਈ ਕੁਛ ਪ੍ਰਬੰਧ ਨਹੀਂ ਹੈਗਾ ਤੇ ਇਹ ਸਾਨੂੰ ਜੀ।
ਠੀਕ।
ਸਾਡੇ ਕੋਲ ਇੰਨੀ ਘਬਰਾਹਟ ਹੋਈ ਹੈ ਕਿ ਅਸੀਂ ਬਹੁਤ
10 ਕਮਰਿਆਂ ਦੇ ਵਿੱਚ ਸਾਰਾ ਮਜੀਠਾ ਹਲਕਾ ਜਾ ਕੇ।
ਅੰਦਰ ਕੋਈ ਕਾਗਜ਼ ਦਾਖਲ ਕਰਾ ਹੀ ਨਹੀਂ ਸਕਦਾ ਮੇਰਾ ਵੀਰ।
ਮੰਦਾ ਹਾਲ ਹੋਇਆ।
ਆਹ ਹਾਲ ਅੰਦਰੋਂ ਆਏ ਆ ਵਿਚਾਰੇ।
ਬਹੁਤ ਹੀ
ਉਹਨਾਂ ਦੀ ਸੁਣੋ ਗੱਲ ਉਹਨਾਂ ਦੀ।
ਇਹ ਪੁੱਛੋ ਕਿ ਧੱਕੇ ਕਿੰਨੇ ਵੱਜੇ ਇਹਨਾਂ ਨੂੰ, ਭੈਣ ਜੀ ਦੱਸੋ ਅੰਦਰ।
ਪੰਜ ਧੱਕੇ ਦੇ ਦੇਖ ਦੇਖ ਕੇ ਬੇਹੋਸ਼ ਹੋ ਕੇ ਡਿੱਗਣ ਡੀਆਂ ਜਨਾਨੀਆਂ, ਇੰਨੀ ਮੰਦੀ ਹਾਲਤ ਆ।
ਡਿੱਗ ਡਿੱਗ ਕੇ ਅਸੀਂ ਘਬਰਾਹਟ ਹੋ ਗਈ ਤੇ ਅਸੀਂ
ਉਹ ਸੁਣੋ।
ਮਤਲਬ ਸਵੇਰ ਦੇ ਲੋਕ ਲਾਈਨਾਂ 'ਚ ਲੱਗੇ ਆਣ ਕੇ ਬੇਹੋਸ਼ ਹੋ ਕੇ ਡਿੱਗ ਡਿੱਗ ਕੇ ਆਣੀਆਂ ਜਨਾਨੀਆਂ।
ਉੱਥੇ ਬੈਠ ਗਏ ਹਾਂ ਤੇ ਇਹ ਸਾਡੀ ਹਾਲਤ ਹੋ ਰਹੀ ਹੈ।
5 ਵਜੇ ਤੇ ਆਏ, 5 ਵਜੇ ਦੇ ਲੋਕ।
5 ਵਜੇ ਲੋਕ ਖੜੇ, 11 ਵਜੇ ਦਾ ਟਾਈਮ ਦਿੱਤਾ, 5-5 ਘੰਟੇ ਲੋਕਾਂ ਨੂੰ ਲਾਈਨਾਂ 'ਚ ਲੱਗੇ ਹੋ ਗਏ।
ਸਾਨੂੰ ਹਾਂਜੀ ਤੇ ਬਹੁਤ ਹਾਂਜੀ, ਮੰਦਾ ਹਾਲ।
ਇੰਨਾ ਮੰਦਾ ਹਾਲ ਆ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਪਾਣੀ ਪੀਣ।